ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰੇ ਹੀ ਸਾਡੇ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤਰੀਕੇ ਸਤਿ ਸ਼੍ਰੀ ਅਕਾਲ ਹੈ ਜੀ। ਤੇ ਬਹੁਤ ਸਾਰੀਆਂ Punjab ਦੀਆਂ ਤੇ ਦੇਸ਼ ਦੁਨੀਆ ਦੀਆਂ ਖਬਰਾਂ, ਜਿਹਦੇ ਵਿੱਚੋਂ ਕੁਝ ਇੱਕ ਦੇ ਉੱਤੇ ਝਾਤ ਮਾਰਾਂਗੇ। ਦੇਖੋ, ਇਸ ਵੇਲੇ ਦੀ ਸਭ ਤੋਂ ਵੱਡੀ, ਵੱਖਰੀ, ਹੈਰਾਨੀਜਨਕ, ਕਈਆਂ ਲਈ ਦੁਖਦਾਈ ਤੇ ਕਈਆਂ ਦੇ ਲਈ ਚਟਕਾਰੇ ਦੀ ਪ੍ਰਤੀਕ ਖਬਰ ਇਹੀ ਆ ਕਿ ਸੁਖਬੀਰ ਸਿੰਘ ਬਾਦਲ ਦੇ ਉੱਤੇ ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਜਿਹੜੇ ਬੰਦੇ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਆ, ਉਹਨੂੰ ਪਤਾ ਲੱਗਾ ਜੀ ਕਿ ਨਰਾਇਣ ਸਿੰਘ ਚੌੜਾ ਹੋਰਾਂ ਨੂੰ ਤੇ ਇਸ ਵੇਲੇ 3 ਦਿਨ ਦੀ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ, 3 ਦਿਨ ਦੇ ਰਿਮਾਂਡ ਦੇ ਉੱਤੇ ਭੇਜ ਦਿੱਤਾ ਗਿਆ, ਸੌਰੀ। ਤੇ ਇਹ ਪਤਾ ਲੱਗਾ ਜੀ ਕਿ ਨਰਾਇਣ ਸਿੰਘ ਚੌੜਾ ਜਿਹੜਾ ਤੇ ਉਹ ਪਿਛਲੇ ਲੰਮੇ ਸਮੇਂ ਤੋਂ ਇਸ ਗੱਲ ਦੀ ਕੋਸ਼ਿਸ਼ ਦੇ ਵਿੱਚ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਨਿਸ਼ਾਨਾ ਬਣਾਇਆ ਜਾਵੇ, ਤੇ ਨਰਾਇਣ ਸਿੰਘ ਚੌੜਾ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ 3 ਦਿਨ ਦੇ ਰਿਮਾਂਡ ਦੇ ਉੱਤੇ ਭੇਜ ਦਿੱਤਾ ਗਿਆ। ਹੁਣ ਪੁਲਿਸ ਉਹਦੇ ਕੋਲੋਂ ਇਸ ਗੱਲ ਦੀ ਪੜਤਾਲ ਕਰੂਗੀ ਕਿ ਕੌਣ-ਕੌਣ ਇਸ ਮਸਲੇ ਦੇ ਪਿੱਛੇ ਆ, ਕਿਹਨੇ ਭੇਜਿਆ ਸੀ, ਮਕਸਦ ਕੀ ਸੀ, ਵਜ੍ਹਾ ਕੀ ਸੀ। ਹੁਣ ਇਸ ਮਾਮਲੇ ਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ ਕਈ ਤਰ੍ਹਾਂ ਦੇ ਵਿਚਾਰ ਚੱਲਦੇ ਆ। ਕਈ ਲੋਕ ਇਹ ਗੱਲ ਕਹਿੰਦੇ ਆ ਕਿ ਜਦੋਂ ਬੇਅਦਬੀ ਦੇ ਮਾਮਲੇ ਦੇ ਵਿੱਚ ਸਹੀ ਇਨਸਾਫ ਨਹੀਂ ਮਿਲਿਆ, ਜਦੋਂ ਜਥੇਦਾਰ ਸਾਹਿਬਾਨ ਦੇ ਵੱਲੋਂ ਸਹੀ ਸਜ਼ਾ ਨਹੀਂ ਲਾਈ ਗਈ, ਤਾਂ ਇਸ ਕਰਕੇ ਬੰਦੇ ਦਾ ਹਰਖ ਜਾਗਿਆ। ਹਾਲਾਂਕਿ ਜੇਕਰ ਆਪਾਂ ਨੂੰ ਜਥੇਦਾਰ ਦੇ ਉੱਤੇ ਵੀ ਸ਼ੱਕ ਆ, ਆਪਾਂ ਨੂੰ ਅਕਾਲ ਤਖਤ ਸਾਹਿਬ ਦੀ ਸੁਪਰੀਮ ਉੱਚ ਤਾਕਤ ਦੇ ਉੱਤੇ ਵੀ ਭਰੋਸਾ ਨਹੀਂ ਆ, ਤੇ ਫਿਰ ਆਪਾਂ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਬਾਰੇ ਵੀ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਹਿੰਦੇ ਆ। ਇਹ ਸਭ ਦੇ ਆਪੋ ਆਪਣੇ ਵਿਚਾਰ ਆ, ਪਰ ਮੈਨੂੰ ਨਿੱਜੀ ਤੌਰ ਤੇ ਲੱਗਦਾ ਵੀ ਇਹਨਾਂ ਖਬਰਾਂ ਦੀ ਖੰਡਨ ਕਰਨਾ ਚਾਹੀਦਾ, ਇਹਨਾਂ ਘਟਨਾਵਾਂ ਦੀ ਨਿੰਦਿਆ ਕਰਨੀ ਚਾਹੀਦੀ ਆ। ਸੁਖਬੀਰ ਸਿੰਘ ਬਾਦਲ ਨੂੰ ਹੋਰ ਇਸ ਤੋਂ ਵੱਧ ਸਜ਼ਾ ਕੀ ਹੋ ਸਕਦੀ ਹੈ ਕਿ 2017 ਤੋਂ ਬਾਅਦ ਉਹਨਾਂ ਦੀ ਪਾਰਟੀ ਦਾ ਕੋਈ ਨਾਂ ਥਾਂ ਹੀ ਨਹੀਂ ਰਹਿ ਗਿਆ। ਅੱਜ ਉਹਨਾਂ ਦਾ ਅਕਾਲੀ ਦਲ ਆ ਜਿਹੜਾ ਉਹ ਖੱਖੜੀਆਂ ਕਰੇਲੇ ਹੋਇਆ ਪਿਆ। ਇਸ ਤੋਂ ਵੱਡੀ ਸਜ਼ਾ ਆਪਾਂ Punjabi ਹੋਰ ਕਿਹੜੀ ਮੰਨਦੇ ਆ? ਉਹ ਬੰਦਾ ਜਿਹੜਾ ਕਿ ਇਸ ਵੇਲੇ ਹੱਥ ਦੇ ਵਿੱਚ ਬਰਸ਼ਾ ਫੜ ਕੇ, ਜਿਹੜਾ ਕਿ ਵੀਲ ਚੇਅਰ ਦੇ ਉੱਤੇ ਬੈਠ ਕੇ, ਦਰਬਾਰ ਸਾਹਿਬ ਦੀ ਡਿਊਟੀ ਦੇ ਉੱਤੇ ਬੈਠ ਕੇ ਉੱਥੇ ਤੇ ਉਹ ਭਾਈ ਸੇਵਾਦਾਰੀ ਕਰ ਰਿਹਾ, ਉਹਦੀਆਂ ਸਾਰੀ ਉਮਰ ਜਿੰਨੀ ਦੇਰ ਤੱਕ ਉਹਨਾਂ ਦੀ ਜ਼ਿੰਦਗੀ ਆ, ਉਨੀ ਦੇਰ ਤੱਕ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ, ਵੀਡੀਓ ਸੋਸ਼ਲ ਮੀਡੀਆ ਤੇ ਘੁੰਮਦੀਆਂ ਰਹਿਣਗੀਆਂ। ਇਸ ਤੋਂ ਵੱਡੀ ਸਜ਼ਾ ਹੋਰ ਕਿਹੜੀ ਹੋ ਸਕਦੀ ਹੈ? ਪੰਜਾਬੀਆਂ ਨੂੰ ਇਸ ਗੱਲ ਦੇ ਵੱਲ ਗੌਰ ਕਰਨੀ ਚਾਹੀਦੀ ਆ। ਤੇ ਅਗਲੀ ਗੱਲ ਇਹ ਆ, ਜਦੋਂ ਦਰਬਾਰ ਸਾਹਿਬ ਦੀ ਕੰਧ ਦੇ ਉੱਤੇ ਗੋਲੀ ਵੱਜੀ ਹੋਵੇ ਤੇ ਉਸ ਗੋਲੀ ਦਾ ਨਿਸ਼ਾਨ ਮੀਡੀਆ ਦੇ ਵਿੱਚ ਆਇਆ ਹੋਵੇ ਤੇ ਆਪਾਂ ਦਰਬਾਰ ਸਾਹਿਬ ਦੀਆਂ ਕੰਧਾਂ ਦੇ ਉੱਤੇ ਗੋਲੀਆਂ ਜੇਕਰ ਮਾਰਦੇ ਆ, ਤੇ ਇਹ ਦੱਸੋ ਵੀ ਸਿੱਖੀ ਦੀ ਕਿਹੜੀ ਸੇਵਾ? ਹੁਣ ਇਸ ਪ੍ਰਸੰਗ ਦੇ ਵਿੱਚ ਵੀ ਗੱਲ ਹੋਣੀ ਚਾਹੀਦੀ ਆ। ਉਸ ਤੋਂ ਅਗਲੀ ਗੱਲ ਇਹ ਆ ਵੀ ਸੁਖਬੀਰ ਸਿੰਘ ਬਾਦਲ ਹੋਰਾਂ ਨੇ 2 ਦਿਨ ਦੇ ਲਈ ਦਰਬਾਰ ਸਾਹਿਬ ਦੇ ਵਿੱਚ ਆਪਣੀ ਸੇਵਾ ਮੁਕੰਮਲ ਕਰ ਲਈ ਆ। ਉਹ ਹੁਣ ਤਖਤ ਸ੍ਰੀ ਕੇਸਗੜ੍ਹ ਸਾਹਿਬ ਪਹੁੰਚ ਗਏ ਆ। ਤਖਤ ਸ੍ਰੀ ਕੇਸਗੜ੍ਹ ਸਾਹਿਬ ਪਹੁੰਚ ਕੇ ਉਹਨਾਂ ਨੇ ਆਪਣੀ ਸੇਵਾ ਸ਼ੁਰੂ ਕਰ ਦਿੱਤੀ ਹੈ, ਪਰ ਉਹਨਾਂ ਨੂੰ 3 ਲੇਅਰ ਸਿਕਿਉਰਿਟੀ ਦੇ ਵਿੱਚ ਇਸ ਵੇਲੇ ਆਪਣੀ ਜਿਹੜੀ ਆ ਉਹ ਕਰਨੀ ਪੈ ਰਹੀ ਹੈ ਸੇਵਾ। ਉਹਦੇ ਵਿੱਚ ਉਹਨਾਂ ਨੇ ਨਿੱਜੀ ਜਿਹੜੇ ਸੁਰੱਖਿਆ ਕਰਮਚਾਰੀ, Punjab ਪੁਲਿਸ ਦੇ ਸੁਰੱਖਿਆ ਕਰਮਚਾਰੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟਾਸਕ ਫੋਰਸ ਕਰਮਚਾਰੀ ਹੈ ਜਿਹੜੇ, ਉਹ ਇਸ ਵੇਲੇ ਇਹਨਾਂ ਦੀ 3 ਲੇਅਰਾਂ ਦੇ ਵਿੱਚ, 3 ਪੜਾਵਾਂ ਦੇ ਵਿੱਚ, 3 ਕਤਾਰਾਂ ਦੇ ਵਿੱਚ ਸੁਰੱਖਿਆ ਕਰ ਰਹੇ ਆ। ਦੇਖੋ, ਗੱਲ ਇਹ ਆ ਵੀ ਸੁਖਬੀਰ ਸਿੰਘ ਬਾਦਲ ਹੋਵੇ ਜਾਂ ਕੋਈ ਵੀ ਹੋਰ ਹੋਵੇ, ਜੇਕਰ ਗੁਰੂ ਘਰ ਦੇ ਵਿੱਚ ਸੇਵਾ ਕਰਦਿਆਂ ਉਹਦੇ ਉੱਤੇ ਗੋਲੀ ਚੱਲੇ ਤੇ ਫਿਰ ਭਾਈ ਇਹ ਸੁਰੱਖਿਆ ਦੇ ਪ੍ਰਬੰਧ ਕਰਨੇ ਜ਼ਰੂਰੀ ਵੀ ਆ। ਤੁਸੀਂ ਸੋਚ ਕੇ ਦੇਖੋ ਇੱਕ ਮਿੰਟ ਦੇ ਲਈ, ਜਿੰਨੇ ਵੀ ਸਾਡੇ ਪਰਿਵਾਰਕ ਮੈਂਬਰ ਇਸ ਵੇਲੇ ਰੇਡੀਓ ਨਾਲ ਜੁੜੇ ਹੋਏ ਆ, ਜੇ ਮੰਨ ਲਓ ਕਿ ਸੁਖਬੀਰ ਬਾਦਲ ਦੇ ਗੋਲੀ ਵੱਜ ਜਾਂਦੀ ਜੇਕਰ, ਤਾਂ ਉਸ ਤੋਂ ਬਾਅਦ ਕੀ ਸਾਡੀ ਸ਼ਾਨ ਬਣਨੀ ਸੀ? ਕੀ ਅਸੀਂ ਇਸ ਗੱਲ ਦੇ ਲਈ ਬਹੁਤ ਮਾਣ ਮਹਿਸੂਸ ਕਰਦੇ ਵੀ ਭਾਈ ਦਰਬਾਰ ਸਾਹਿਬ ਦੇ ਗੇਟ ਦੇ ਉੱਤੇ, ਦਰਬਾਰ ਸਾਹਿਬ ਦੇ ਮੁੱਖ ਦੁਆਰ ਦੇ ਉੱਤੇ ਗੋਲੀ ਚੱਲੀ ਤੇ ਸੁਖਬੀਰ ਸਿੰਘ ਬਾਦਲ ਦਾ ਜਾਨੀ ਨੁਕਸਾਨ ਕਰਤਾ। 41 ਸਾਲ ਬਾਅਦ, 41 ਸਾਲ ਬਾਅਦ ਦਰਬਾਰ ਸਾਹਿਬ ਦੇ ਇਸ ਤਰੀਕੇ ਦੇ ਨਾਲ ਬਾਹਰਲੇ ਪਾਸੇ ਕੰਪਲੈਕਸ ਦੇ ਵਿੱਚ ਗੋਲੀ ਚੱਲੀ ਆ। 41 ਸਾਲ ਬਾਅਦ ਉਸ ਵੇਲੇ DIG ਦਾ ਇੱਕ ਕਦਾ ਕਤਲ ਕੀਤਾ ਗਿਆ ਸੀ, ਉਦੋਂ ਵੀ ਗੋਲੀ ਮਾਰ ਕੇ ਜਦੋਂ ਉਹ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕ ਕੇ ਤੇ ਆਪਣੀ ਕਾਰ ਦੇ ਵੱਲ ਵਧ ਰਿਹਾ ਸੀ, ਉਦੋਂ ਉਹਦਾ ਗੋਲੀ ਮਾਰ ਕੇ ਕਤਲ ਕੀਤਾ ਗਿਆ ਸੀ। ਉਸ ਤੋਂ ਬਾਅਦ 41 ਵਰਿਆਂ ਬਾਅਦ ਤੇ ਹੁਣ 1983 ਤੋਂ ਬਾਅਦ ਹੁਣ ਜਿਹੜੀ ਇਹ ਗੱਲ ਸਾਹਮਣੇ ਆਈ ਹੈ ਕਿ 41 ਸਾਲਾਂ ਬਾਅਦ ਇਸ ਤਰੀਕੇ ਦੇ ਨਾਲ ਦਰਬਾਰ ਸਾਹਿਬ ਦੇ ਬਾਹਰਲੇ ਪਾਸੇ ਗੋਲੀ ਚੱਲੀ ਆ। ਵਿਚਾਰ ਸਭ ਦੇ ਆਪੋ ਆਪਣੇ, ਮਤ ਸਭ ਦੀ ਆਪੋ ਆਪਣੀ ਹੈ, ਪਰ ਲੰਘੇ ਕੱਲ ਤੇ ਅੱਜ ਵੀ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਨਵੇਂ ਤੇ ਵੱਡੇ ਖੁਲਾਸੇ ਕੀਤੇ ਗਏ ਆ। ਬਿਕਰਮ ਸਿੰਘ ਮਜੀਠੀਆ ਨੇ ਤਾਂ 3 ਨਵੀਆਂ CCTV ਕੈਮਰੇ ਦੀਆਂ ਫੁਟੇਜ ਸਾਹਮਣੇ ਲੈ ਕੇ ਆਂਦੀਆਂ। ਉਹਨਾਂ ਨੇ ਇਹ ਗੱਲ ਕਹੀ ਆ ਕਿ ਦੇਖੋ ਇਸ ਵੇਲੇ ਜਿਹੜੇ ਹੈਗੇ ਨੇ ਗੁਰਪ੍ਰੀਤ ਸਿੰਘ ਭੁੱਲਰ amritsar ਦੇ ਪੁਲਿਸ ਕਮਿਸ਼ਨਰ, ਉਹ ਕਹਿੰਦੇ ਜੀ ਇਸ ਗੱਲ ਤੇ ਸ਼ੱਕ ਪ੍ਰਗਟਾ ਰਹੇ ਆ ਵੀ ਕਿਤੇ ਹਮਦਰਦੀ ਦਾ ਐਂਗਲ ਤਾਂ ਨਹੀਂ ਗਏ ਇਹ, ਵੀ ਕਿਤੇ ਹਮਦਰਦੀ ਲੈਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਗਈ ਵੀ ਭਾਈ ਆਪਣੇ ਤੇ ਆਪੇ ਹਮਲਾ ਕਰਵਾਇਆ ਹੋਵੇ। ਤੇ ਬਿਕਰਮ ਸਿੰਘ ਮਜੀਠੀਆ ਇਸ ਗੱਲ ਤੇ ਟੁੱਟ ਕੇ ਪੈ ਗਏ ਆ। ਉਹਨਾਂ ਨੇ 3 ਨਵੀਆਂ ਫੁਟੇਜ ਜਾਰੀ ਕੀਤੀਆਂ। ਉਹਨਾਂ ਨੇ ਕਿਹਾ ਜੀ ਕਿ ਇਸ ਪੂਰੀ ਹੱਤਿਆ ਦੇ ਕੋਸ਼ਿਸ਼ ਦੀ ਜਿਹੜੀ ਵਿੱਚ ਸਾਜ਼ਿਸ਼ ਹੈ, ਇਹਦੇ ਵਿੱਚ Punjab ਪੁਲਿਸ ਦੇ SP Harpal Singh ਵੀ ਸ਼ਾਮਿਲ ਹੈ। ਇਹਨਾਂ ਨੇ ਕਿਹਾ ਜੀ ਕਿ ਹਮਲਾ ਕਰਨ ਵਾਲੇ ਜਿਹੜੇ ਸੁਖਬੀਰ ਬਾਦਲ ਤੇ ਨਰਾਇਣ ਸਿੰਘ ਚੌੜਾ ਤੇ SP Harpal Singh ਦੀ ਮੁਲਾਕਾਤ ਦੀ ਫੁਟੇਜ ਮੇਰੇ ਕੋਲੇ ਹੈਗੀ ਆ। ਉਹਨਾਂ ਨੇ ਫੁਟੇਜ ਜਾਰੀ ਕੀਤੀ ਆ। amritsar ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਭੁੱਲਰ ਨੇ ਜਿਹੜੀ ਪ੍ਰੈਸ ਕਾਨਫਰੰਸ ਬੁਲਾਈ ਆ, ਉਹਦੇ ਉੱਤੇ ਬਿਕਰਮ ਸਿੰਘ ਮਜੀਠੀਆ ਦੇ ਦਾਅਵੇ ਆ ਜਿਹੜੇ ਉਹ ਵੀ ਸਾਹਮਣੇ ਆਏ ਆ। ਭੁੱਲਰ ਨੇ ਗੱਲ ਕਹੀ ਸੀ ਕਿ ਹਰ ਗੱਲ ਦੇ ਉੱਤੇ ਕਮੈਂਟ ਦੇਣਾ ਵਾਜਬ ਨਹੀਂ ਆ, ਪਰ ਮਜੀਠੀਆ ਨੇ ਗੱਲ ਕਹੀ ਆ ਕਿ ਗੋਲਡਨ ਟੈਂਪਲ ਦੇ ਵਿੱਚ ਲੱਗੇ CCTV ਕੈਮਰਿਆਂ ਦੀਆਂ 3 ਫੁਟੇਜ ਸਾਹਮਣੇ ਆਈਆਂ, ਸੁਖਬੀਰ ਬਾਦਲ ਦੇ ਉੱਤੇ ਹਮਲਾ ਹੋਇਆ, ਉਹਦੀ ਸੁਰੱਖਿਆ ਦੇ ਲਈ ਜ਼ਿੰਮੇਵਾਰ ਮੇਨ ਅਫਸਰ SP Harpal Singh golden temple ਦੇ ਇਨਫੋਰਮੇਸ਼ਨ ਦਫ਼ਤਰ ਦੇ ਵਿੱਚ ਬੈਠ ਕੇ ਚਾਹ ਪੀ ਰਹੇ ਸੀ। ਇਹ ਉਹਨਾਂ 2 ਮਿੰਟਾਂ ਦੀ ਗੱਲ ਆ ਜਿਹੜੇ ਵਕਤ ਹਮਲਾ ਹੋਇਆ। ਮਜੀਠੀਆ ਨੇ ਪੁੱਛਿਆ, Punjab ਪੁਲਿਸ ਸੁਖਬੀਰ ਬਾਦਲ ਦੀ ਸੁਰੱਖਿਆ ਦੇ ਲਈ ਗੋਲਡਨ ਟੈਂਪਲ ਕੰਪਲੈਕਸ ਦੇ ਵਿੱਚ 175 ਜਵਾਨ ਤਾਇਨਾਤ ਹੋਣ ਦਾ ਦਾਅਵਾ ਕਰ ਰਹੀ ਆ। ਜੇ ਇਹ 175 ਜਵਾਨ ਸੀਗੇ ਤਾਂ ਇਹ ਕਿੱਥੇ ਸੀਗੇ ਉਸ ਵੇਲੇ? Punjab ਪੁਲਿਸ ਦੇ ਜਿਹੜੇ ਬਹਾਦਰ ਅਫਸਰ ਜਸਬੀਰ ਸਿੰਘ ਨੇ ਸੁਖਬੀਰ ਬਾਦਲ ਦੀ ਜਾਨ ਬਚਾਈ ਆ, ਉਹ ਤਾਂ ਅਫੀਸ਼ੀਅਲ ਡਿਊਟੀ ਦੇ ਉੱਤੇ ਵੀ ਨਹੀਂ ਸੀਗੇ। ਮਜੀਠੀਆ ਨੇ ਪੁੱਛਿਆ ਕਿ ਕੀ SP Harpal Singh ਨੂੰ ਸੁਖਬੀਰ ਬਾਦਲ ਦੇ ਉੱਤੇ ਹੋਣ ਵਾਲੇ ਹਮਲੇ ਬਾਰੇ ਪਤਾ ਸੀਗਾ? ਆਖਰ SP Harpal Singh ਅੱਤਵਾਦੀ ਨਰਾਇਣ ਚੌੜਾ ਨੂੰ ਕੀ ਦੱਸ ਰਿਹਾ ਸੀ? ਇਹ ਪੁਲਿਸ ਕਮਿਸ਼ਨਰ ਗੁਰਪ੍ਰੀਤ ਭੁੱਲਰ ਨੂੰ ਸਾਫ਼ ਕਰਨੀ ਚਾਹੀਦੀ ਹੈ ਗੱਲ। ਤੇ ਉਹਨਾਂ ਨੇ ਇਹ ਵੀ ਦੋਸ਼ ਲਾਇਆ। ਮਜੀਠੀਆ ਨੇ ਕਿਹਾ ਵੀ 3 ਦਸੰਬਰ ਦੀ ਸਵੇਰ ਨੂੰ 10:06 ਦਾ ਇੱਕ ਹੋਰ CCTV ਕੈਮਰੇ 'ਚ ਫੁਟੇਜ ਆਈ ਹੈ, ਇਹਦੇ ਵਿੱਚ ਸੁਖਬੀਰ ਬਾਦਲ ਨੂੰ ਮਾਰਨ ਦੀ ਸਾਜ਼ਿਸ਼ ਬੇਨਕਾਬ ਹੁੰਦੀ ਹੈ। ਉਹਨਾਂ ਨੇ ਕਿਹਾ ਜੀ ਕਿ ਇਹਦੇ ਵਿੱਚ ਨਰਾਇਣ ਚੌੜਾ ਜਾ ਕੇ ਹਰਪਾਲ ਹੋਰਾਂ ਨੂੰ ਮਿਲਦਾ, ਐਸਪੀ ਹਰਪਾਲ ਹੋਰਾਂ ਨੂੰ ਹੱਥ ਮਿਲਾਉਂਦਾ, ਗੱਲਬਾਤ ਕਰਦਾ, ਮਤਲਬ ਇਹ ਆ ਕਿ ਇਹਨਾਂ ਦੀ ਗੂੜ੍ਹੀ ਸਾਂਝ ਆ, ਇਹਨਾਂ ਦੀ ਨੇੜਤਾ ਆਪਸ ਦੇ ਵਿੱਚ ਹੈਗੀ ਆ। ਇਹਨਾਂ ਦੀ ਨੇੜਤਾ ਇਹ CCTV ਕੈਮਰੇ ਤੋਂ ਜ਼ਾਹਰ ਹੁੰਦੀ ਆ। ਜਦੋਂ ਤੁਸੀਂ ਇੱਕ ਦਿਨ ਪਹਿਲਾਂ ਇੰਨੀਆਂ ਗੂੜ੍ਹੀਆਂ ਗੱਲਾਂ ਕਰਦੇ ਆ, ਹੱਥ ਮਿਲਾ ਕੇ ਜੱਫੀ ਪਾ ਕੇ ਮਿਲਦੇ ਆ, ਤੇ ਉੱਤੋਂ ਤੁਸੀਂ ਇਹ ਗੱਲ ਕਹਿੰਦੇ ਕਿ ਭਾਈ ਜਾਣਬੁੱਝ ਕੇ ਆਪਦੇ ਤੇ ਆਪੇ ਹਮਲਾ ਕਰਵਾਇਆ। ਹਮਲਾ ਤਾਂ ਤੁਸੀਂ ਕਰਵਾਇਆ ਹੋ ਸਕਦਾ, ਕਿਉਂਕਿ ਉਹ ਕਹਿੰਦੇ ਜੀ ਸਾਨੂੰ ਤੁਹਾਡੀ ਪੁਲਿਸ ਦੇ ਉੱਤੇ ਸ਼ੱਕ ਹੈਗਾ। ਸੋ ਕਹਿਣ ਦਾ ਭਾਵ ਇਹ ਆ ਵੀ Sukhbir Badal ਦੇ ਉੱਤੇ ਹਮਲੇ ਤੋਂ ਬਾਅਦ ਇਸ ਵੇਲੇ ਸਿਰਫ ਤੇ ਸਿਰਫ ਰਾਜਨੀਤੀ ਘੁੰਮ ਰਹੀ ਹੈ ਵੀ ਹਮਲਾ ਕਿਹਨੇ ਕੀਤਾ, ਹਮਲਾ ਕਿਉਂ ਕੀਤਾ, ਹਮਲੇ ਪਿੱਛੇ ਕਾਰਨ ਕਿਹੜੇ-ਕਿਹੜੇ ਜ਼ਿੰਮੇਵਾਰ ਆ, ਹਮਲੇ ਤੋਂ ਪਿੱਛੇ ਹੋਰ ਕੀ ਕੀ ਖਬਰਾਂ ਸਾਹਮਣੇ ਆਉਣਗੀਆਂ। Punjab ਦੀ ਰਾਜਨੀਤੀ ਦੇ ਵਿੱਚ ਸੁਖਬੀਰ ਬਾਦਲ ਹਮਲਾ, ਸੁਖਬੀਰ ਬਾਦਲ ਚੌੜਾ ਹਮਲਾ, ਸੁਖਬੀਰ ਬਾਦਲ, ਬਸ ਇਹੀ ਗੱਲਾਂ ਚੱਲ ਰਹੀਆਂ। ਤੇ ਮੈਨੂੰ ਲੱਗਦਾ ਜੀ ਕਿ ਆਉਂਦੇ ਕਈ ਦਿਨਾਂ ਤੱਕ ਇਹ ਹਮਲੇ ਦੀਆਂ ਖਬਰਾਂ ਆਉਣਗੀਆਂ। ਅਗਲੀ ਗੱਲ ਇਹ ਆ ਵੀ ਸੁਖਬੀਰ ਸਿੰਘ ਬਾਦਲ ਤੇ ਹਮਲਾ ਹੋਵੇ ਜਾਂ ਕਿਸੇ ਹੋਰ ਦੇ ਉੱਤੇ, ਇਸ ਗੱਲ ਦੇ ਉੱਤੇ ਸਵਾਦ ਕਿਸੇ ਨੂੰ ਵੀ ਨਹੀਂ ਲੈਣਾ ਚਾਹੀਦਾ। ਦੇਖੋ, ਬਹੁਤ ਸਾਰੇ ਲੋਕਾਂ ਦੇ ਵੱਖੋ ਵੱਖਰੇ ਵਿਚਾਰ ਹੋ ਸਕਦੇ ਆ। ਕੋਈ ਕਹਿੰਦਾ ਜੀ ਕਿ ਇਉਂ ਜੇਕਰ ਹੋ ਜਾਂਦਾ ਵਧੀਆ ਸੀ। ਮੈਂ ਤਾਂ ਉਹਨਾਂ ਲੋਕਾਂ ਤੇ ਹੈਰਾਨ ਆ ਜਿਹੜੇ ਸੋਸ਼ਲ ਮੀਡੀਆ ਤੇ ਲਿਖਦੇ ਆ ਸੁਖਬੀਰ ਬਾਦਲ ਤੇ ਗੋਲੀ ਜੇਕਰ ਇਉਂ ਹੋ ਜਾਂਦੀ ਤਾਂ ਵਧੀਆ ਸੀ। ਜੇ ਸੁਖਬੀਰ ਬਾਦਲ ਨਾ ਹੋਵੇ ਤਾਂ ਕੀ Punjab ਦੇ ਵਿੱਚ ਸਾਰਾ ਕੁਝ ਠੀਕ ਹੋ ਜਾਊਗਾ? ਜੇ ਸੁਖਬੀਰ ਬਾਦਲ ਤੇ ਗੋਲੀ ਲੱਗ ਜਾਂਦੀ ਤਾਂ ਕੀ Punjab ਦੇ ਵਿੱਚ ਜਿਹੜੀਆਂ ਵੀ ਮੁਸ਼ਕਲਾਂ ਉਹ ਹੱਲ ਹੋ ਜਾਂਦੀਆਂ? ਕੀ Punjab ਦੇ ਵਿੱਚ ਸਾਰਾ ਕੁਝ ਪੰਥਕ ਮਸਲੇ ਸਾਰੇ ਹੱਲ ਹੋ ਜਾਂਦੇ? ਇਹ ਹੱਲ ਨਹੀਂ ਜੇ ਹੋਣੇ। ਉਹਦਾ ਕਾਰਨ ਇਹ ਹੈ ਕਿ ਅਸੀਂ ਖੱਖੜੀਆਂ ਕਰੇਲੇ ਹੋਏ ਲੋਕ ਆ। ਇਹਦਾ ਕਾਰਨ ਇਹ ਹੈ ਕਿ ਅਸੀਂ ਤਾਂ ਦੂਜੀ ਧਿਰ ਦੀ ਪਿੱਠ ਲਵਾਉਣ ਦੇ ਲਈ ਕਾਪੇ ਤਿੱਖੇ ਕਰੀ ਰੱਖਦੇ ਆ। ਇਹ ਇਕੱਲਾ ਸੁਖਬੀਰ ਬਾਦਲ ਨਹੀਂ, ਅਸੀਂ ਕੋਈ ਉਹਦੇ ਸ਼ੁਭ ਚਿੰਤਕ ਨਹੀਂ, ਨਾ ਕੋਈ ਉਹਦੇ ਪ੍ਰਸ਼ੰਸਕ ਆ। ਪਰ ਗੱਲ ਇਹ ਜੀ ਕਿ ਜੋ ਸਿਧਾਂਤਕ ਤੌਰ ਤੇ ਗੱਲ ਆ, ਜੇ ਮੰਨ ਲਓ ਅੱਜ ਕਿਸੇ ਵੀ ਹੋਰ ਮਰਿਆਦਾ ਦੇ ਕੋਈ ਪੰਥਕ ਮਰਿਆਦਾ ਨਾਲ ਸੰਬੰਧਿਤ ਰੱਖਣ ਵਾਲੇ ਕੋਈ ਹੋਰ ਕਿਸੇ ਬੰਦੇ ਦੇ ਕੋਈ ਪੰਥਕ ਸੋਚ ਰੱਖਣ ਵਾਲੇ ਬੰਦੇ ਦੇ ਉੱਤੇ ਹਮਲਾ ਹੋਵੇ, ਅਸੀਂ ਇਹ ਗੱਲ ਕਹਿੰਦੇ ਵੀ ਉਹਦੇ ਉੱਤੇ ਵੀ ਕਿਉਂ ਹਮਲਾ ਹੋਵੇ? ਜੇ ਉਹਦੇ ਤੇ ਹਮਲਾ ਹੁੰਦਾ ਉਹਦੀ ਵੀ ਨਿਖੇਧੀ ਕਰਨੀ ਬਣਦੀ ਹੈ। ਗੋਲੀਆਂ ਮਾਰ-ਮਾਰ ਕੇ ਸਿੱਖੀ ਦੀ ਸੇਵਾ ਨਹੀਂ ਹੋ ਸਕਦੀ। ਅੱਜ ਦੇ ਸਮੇਂ ਦੇ ਵਿੱਚ ਪ੍ਰਸੰਗ ਨੂੰ ਸਮਝਣ ਦੀ ਲੋੜ ਆ। ਪਰ ਜਿਹੜੇ ਬੰਦੇ ਥੋੜੇ ਜਿਹੇ ਵੱਖਰੀ ਸੋਚ ਵਾਲੇ ਹੁੰਦੇ ਆ, ਉਹ ਇਸ ਗੱਲ ਦੇ ਉੱਤੇ ਟਾਰਾਂ ਵੀ ਮਾਰਦੇ ਆ। ਉਹ ਕਹਿੰਦੇ ਵੀ ਕਮਾਲ ਕਰਤੀ ਆ, ਉਹ ਕਹਿੰਦੇ ਵੀ ਸਿਰਾ ਲੱਗਾ ਪਿਆ, ਉਹ ਐਂ ਕਰਤਾ, ਉਹ ਕਰਤਾ। ਆ ਵੀ ਗੱਲ ਆ। ਹੁਣ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਗੱਲ ਕਹੀ ਆ। ਉਹ ਗਏ ਸੀਗੇ ਜੀ ਮਾਲਵਾ ਦੇ ਵਿੱਚ, ਇੱਕ ਥਾਂ ਤੇ ਵਾਟਰ ਵਰਕਸ ਦਾ ਉਦਘਾਟਨ ਕਰਨਾ ਸੀ, ਇੱਕ ਕਾਲਜ ਦਾ ਉਦਘਾਟਨ ਕਰਨਾ ਸੀ। ਉਹਨਾਂ ਨੇ ਕਿਹਾ ਜੀ ਕਿ ਦੇਖੋ, ਜਿਹੜੇ ਬੰਦੇ ਬਹੁਤ ਟਾਰਾ ਮਾਰਦੇ ਸੀ, 25 ਸਾਲ ਰਾਜ ਕਰਾਂਗੇ, ਐਂ ਕਰਾਂਗੇ, ਉਹ ਕਰਾਂਗੇ, ਆਹ ਸਭ ਕੁਝ ਸਭ ਦੇ ਸਾਹਮਣੇ ਆ ਗਿਆ। ਵੱਡੇ ਵੱਡਿਆਂ ਤੋਂ ਵਕਤ ਮਾਫੀ ਮੰਗਵਾ ਦਿੰਦਾ। ਬਿਲਕੁਲ ਠੀਕ ਹੈ ਜੀ, ਇਹ ਭਗਵੰਤ ਮਾਨ ਸਾਹਿਬ ਦੀ ਗੱਲ ਸਹੀ ਹੈ। ਵਕਤ ਆ ਜਿਹੜਾ ਬਹੁਤ ਬਲਵਾਨ ਆ, ਵੱਡਿਆਂ ਵੱਡਿਆਂ ਤੋਂ ਮਾਫੀ ਮੰਗਵਾ ਦਿੰਦਾ। ਪਰ ਇਹ ਵੀ ਗੱਲ ਚੇਤੇ ਰੱਖਣੀ ਚਾਹੀਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿ ਭਾਈ ਸਾਰਾ ਕੁਝ ਉਹ ਵੀ ਨਹੀਂ ਸਹੀ ਕਰ ਰਹੇ। ਜਿਹੜਾ ਬੇਅਦਬੀ ਦਾ ਮਸਲਾ, ਗੋਲੀकांਡ ਦਾ ਮਸਲਾ ਅਕਾਲੀ ਦਲ ਦੇ ਮੌਕੇ ਖੜਾ ਹੋਇਆ, ਜਿਹਦਾ ਹੱਲ ਕਾਂਗਰਸ ਦੇ ਮੌਕੇ ਵੀ ਨਹੀਂ ਨਿਕਲਿਆ, ਉਹਦਾ ਹੱਲ ਅੱਜ ਵੀ ਨਹੀਂ ਨਿਕਲਿਆ। ਹੁਣ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਮਸਲਾ ਓਡੇ ਦਾ ਓਡਾ ਹੀ ਆ। ਜੇਕਰ ਇਹ ਮਸਲੇ ਦਾ ਹੱਲ ਨਾ ਨਿਕਲਿਆ ਤੇ ਮਾਫ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਨਹੀਂ ਕਰਨਾ। ਗੱਲਾਂ ਜਿਹੜੀਆਂ ਉਹ ਸਵਾਦਲੀਆਂ ਜਿੰਨੀਆਂ ਮਰਜ਼ੀ ਕਰੀ ਜਾਈਏ, ਪਰ ਆਉਂਦੇ ਸਮੇਂ ਦੇ ਵਿੱਚ ਚੁਣੌਤੀਆਂ ਬਹੁਤ ਵੱਡੇ ਪੱਧਰ ਤੇ ਹੋਣਗੀਆਂ, ਇਹ ਗੱਲ ਪੱਕੀ ਹੈਗੀ ਆ। ਸੋ ਇਸ ਮਸਲੇ ਦੇ ਉੱਤੇ ਚਟਕਾਰੇ ਕਿਸੇ ਨੂੰ ਵੀ ਨਹੀਂ ਲੈਣੇ ਚਾਹੀਦੇ।
ਆਪਦੇ ਫਰਜ਼ਾਂ ਦੀ ਪੂਰਤੀ ਕਰਨੀ ਚਾਹੀਦੀ ਹੈ, ਨਿਮਰ ਹੋ ਕੇ ਲੋਕਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਆ ਤੇ ਹਰ ਗੱਲ ਦੀ ਗੰਭੀਰਤਾ ਨੂੰ ਸਮਝ ਕੇ ਤੇ ਤੋਲ ਕੇ ਬੋਲਣ ਦੀ ਆਦਤ ਪਾਉਣੀ ਚਾਹੀਦੀ ਆ। ਅਗਲੀ ਗੱਲ ਇਹ ਆ ਵੀ 100 ਦੇ ਕਰੀਬ ਕਿਸਾਨਾਂ ਨੇ 6 ਦਸੰਬਰ ਨੂੰ, ਯਾਨੀ ਕਿ ਅੱਜ, ਜਾਣਾ ਹੈਗਾ ਜੀ ਦਿੱਲੀ ਵੱਲ। ਦਿੱਲੀ ਵੱਲ ਜਾਣ ਦੀ ਕੋਸ਼ਿਸ਼ ਕਰਨੀ ਹੈ, ਚਲੋ ਮੈਂ ਇਹ ਸ਼ਬਦ ਵਰਤ ਲੈਣਾ, ਕਿਉਂਕਿ ਸ਼ੰਭੂ ਬਾਰਡਰ ਦੇ ਉੱਤੇ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਲੰਮੇ ਸਮੇਂ ਤੋਂ ਬੈਠੇ ਆ। ਸ਼ੰਭੂ ਵਾਲੇ ਕਿਸਾਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਅੱਗੇ ਵਧਾਂਗੇ, ਅਸੀਂ ਦਿੱਲੀ ਜਾਵਾਂਗੇ, ਜਦ ਕਿ ਅੰਬਾਲੇ ਦੀ ਪੁਲਿਸ ਨੇ ਇਹ ਗੱਲ ਕਹੀ ਹੈ ਕਿ ਭਾਈ ਅਸੀਂ ਅੱਗੇ ਨਹੀਂ ਜਾਣ ਦੇਣਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਈ ਜੇਕਰ ਕਿਸਾਨ ਸਾਨੂੰ ਲਿਆ ਕੇ ਦੇਣਗੇ ਪਰਮਿਸ਼ਨ, ਫਿਰ ਅਸੀਂ ਅੱਗੇ ਜਾਣ ਦੇ ਦਿਆਂਗੇ, ਨਹੀਂ ਤਾਂ ਸਾਡੇ ਵੱਲੋਂ ਅੱਗੇ ਜਾਣ ਦੀ ਇਜਾਜ਼ਤ ਨਹੀਂ ਮਿਲਣੀ। ਉਹਨਾਂ ਨੇ ਦੋ ਟੁੱਕ ਇਹ ਗੱਲ ਕਹਿ ਦਿੱਤੀ ਹੈ। ਸੋ ਵੇਹਨੇ ਭਾਈ ਕੀ ਬਣਦਾ ਇਸ ਮਸਲੇ ਦੇ ਵਿੱਚ, ਕੀ ਬਣਦਾ ਇਸ ਮਾਮਲੇ ਦੇ ਵਿੱਚ, ਪਰ ਦੋ ਟੁੱਕ ਉਹਨਾਂ ਨੇ ਗੱਲ ਕਹਿਤੀ ਹੈ ਕਿ ਭਾਈ ਇਸ ਤਰੀਕੇ ਨਾਲ ਅੱਗੇ ਜਾਣ ਦੀ ਇਜਾਜ਼ਤ ਨਹੀਂ ਮਿਲਣੀ। ਉਧਰ ਸਰਵਣ ਸਿੰਘ ਪੰਧੇਰ ਹੋਰਾਂ ਨੇ ਕਿਹਾ ਕਿ 100 ਕਿਸਾਨ ਅੱਗੇ ਜਾਊਗਾ, ਜਿਹੜੇ ਖਨੌਰੀ ਬਾਰਡਰ ਦੇ ਉੱਤੇ ਮਰਨ ਵਰਤ ਤੇ ਕਿਸਾਨ ਬੈਠੇ ਆ ਉਹ ਉੱਥੇ ਬੈਠੇ ਰਹਿਣਗੇ, ਉਹ ਨਹੀਂ ਜਾਣਗੇ। ਉਹ ਕਹਿੰਦੇ ਜੀ ਅਸੀਂ ਜਾਵਾਂਗੇ, ਅਸੀਂ ਪਹਿਲਾ ਜੱਥਾ ਲੈ ਕੇ ਜਾਵਾਂਗੇ। ਸੋ ਦੇਖਦੇ ਹਾਂ ਭਾਈ ਕੱਲ ਨੂੰ ਕੀ ਬਣਦਾ, ਪਰ ਬੈਰੀਕੇਡਿੰਗ ਆ ਜਿਹੜੀ ਉਹ ਸਖਤ ਕਰ ਦਿੱਤੀ ਗਈ ਆ ਤੇ ਇਸ ਬੈਰੀਕੇਡਿੰਗ ਨੂੰ ਪਾਰ ਕਰਨ ਦੇ ਵਿੱਚ ਸਫਲਤਾ ਮਿਲੂਗੀ ਜਾਂ ਨਹੀਂ ਮਿਲੂਗੀ, ਇਹ ਹੁਣ ਵਕਤ ਦੇ ਉੱਤੇ ਨਿਰਭਰ ਕਰਦੀ ਗੱਲ ਹੈ। ਪਰ ਲੰਘੇ ਕੱਲ ਇਹ ਵੀ ਪਤਾ ਲੱਗਾ ਕਿ ਬਠਿੰਡਾ ਦੇ ਵੱਲ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਹੋਇਆ, ਕਿਉਂਕਿ ਲੇਲੇ ਵਾਲਾ ਪਿੰਡ ਆ ਜਿਹੜਾ, ਉਹਦੇ ਵਿੱਚ ਕਿਸਾਨਾਂ ਦੀਆਂ ਜ਼ਮੀਨਾਂ ਦੇ ਵਿੱਚੋਂ ਗੈਸ ਪਾਈਪਲਾਈਨ ਕੱਢਣ ਦੀ ਜਿਹੜੀ ਲੰਮੇ ਸਮੇਂ ਤੋਂ ਵਿਵਾਦਿਤ ਖਬਰ ਚੱਲਦੀ ਆ, ਉਹ ਜਿਹੜਾ ਤੰਬੂ ਲਾ ਕੇ ਕਿਸਾਨ ਪ੍ਰਦਰਸ਼ਨ ਕਰ ਰਹੇ ਸੀ ਵੀ ਸਾਨੂੰ ਪੂਰਾ ਮੁਆਵਜ਼ਾ ਦਿੱਤਾ ਜਾਵੇ, ਨਹੀਂ ਤਾਂ ਅਸੀਂ ਆਪਣੇ ਖੇਤਾਂ ਦੇ ਵਿੱਚੋਂ ਗੈਸ ਪਾਈਪਲਾਈਨ ਨਿਕਲਣ ਨਹੀਂ ਦੇਣੀ। ਪੁਲਿਸ ਨੇ ਆ ਕੇ ਤੰਬੂ ਪੱਟਤੇ ਸੀ, ਕਿਸਾਨਾਂ ਨੂੰ ਕੁੱਟਿਆ ਵੀ, ਤੇ ਕਿਸਾਨਾਂ ਨੇ ਇਸ ਗੱਲ ਦੇ ਉੱਤੇ ਪ੍ਰਦਰਸ਼ਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਬਠਿੰਡੇ ਤੋਂ ਮਾਨਸੇ ਆਉਣਾ ਸੀ, ਪਰ ਪੁਲਿਸ ਨੇ ਸਖਤ ਪਹਿਰੇਦਾਰੀ ਕੀਤੀ ਸੀ। ਪੁਲਿਸ ਨੇ ਅੱਗੇ ਜਾਣ ਨਹੀਂ ਦਿੱਤਾ, ਧੱਕਾ ਮੁੱਕੀ ਸ਼ੁਰੂ ਹੋ ਗਈ। ਕਿਸਾਨਾਂ ਦੇ ਉੱਤੇ ਪੁਲਿਸ ਨੇ ਲਾਠੀ ਚਾਰਜ ਕੀਤਾ, ਕਿਸਾਨਾਂ ਨੇ ਪੁਲਿਸ ਤੇ ਹਮਲਾ ਕਰਤਾ। ਇਹਦੇ ਵਿੱਚ ਕਈ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਏ ਆ, ਇਹਦੇ ਵਿੱਚ ਕੁਝ ਕਿਸਾਨ ਵੀ ਜ਼ਖਮੀ ਹੋਏ ਆ। ਸੋ ਮਤਲਬ ਇਹ ਹੈ ਜੇਕਰ ਦਿੱਲੀ ਨਾਲ ਲੜਾਈ ਚੱਲਦੀ ਆ ਤਾਂ ਲੜਾਈ ਭਾਈ ਸਾਡੀ Punjab ਦੇ ਨਾਲ ਵੀ ਇਸ ਵੇਲੇ ਚੱਲ ਰਹੀ ਆ। ਤੇ ਅਗਲੀ ਜਾਣਕਾਰੀ ਇਹ ਆ ਵੀ amritsar ਦੇ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਇੱਕ ਮੁਸਾਫਰ ਦੇ ਕੋਲੋਂ 12 ਕਾਰਤੂਸ ਬਰਾਮਦ ਕੀਤੇ ਗਏ ਆ। ਜਿਹੜੀ ਇਹ ਜਾਣਕਾਰੀ ਆ ਸੰਬੰਧਿਤ ਅਧਿਕਾਰੀਆਂ ਨੇ ਦਿੱਤੀ ਆ। ਉਹਨਾਂ ਨੇ ਕਿਹਾ ਜੀ ਕਿ ਇਹ ਜਿਹੜਾ ਮੁਸਾਫਰ ਆ, ਇਹਦਾ ਨਾਂ ਹੈਗਾ ਜੀ ਜਗਤਾਰ ਸਿੰਘ ਢਿੱਲੋਂ। ਇਹ ਜਦੋਂ ਜਾ ਰਿਹਾ ਸੀਗਾ ਜੀ, ਇਹਦੇ ਬੈਗ ਜਦੋਂ ਆਪਾਂ ਜਾਣਦੇ ਕਿ ਸਕੈਨਰ ਦੇ ਵਿੱਚੋਂ ਕੱਢੇ ਗਏ, ਉਹਦੇ ਵਿੱਚੋਂ ਸ਼ੱਕੀ ਚੀਜ਼ ਹੋਣ ਦੀ ਜਿਹੜੀ ਆ ਉਹ ਪਤਾ ਲੱਗਾ। ਜਦੋਂ ਬੈਗ ਖੁਲਵਾ ਕੇ ਦੇਖਿਆ ਗਿਆ ਤਾਂ ਇਹਦੇ ਵਿੱਚੋਂ 12 ਕਾਰਤੂਸ ਨਿਕਲੇ ਆ। ਇਸ ਬੰਦੇ ਨੇ amritsar ਦੇ ਏਅਰਪੋਰਟ ਤੋਂ ਕੁਆਲਾਲੰਪੁਰ ਜਾਣਾ ਸੀਗਾ, ਯਾਨੀ ਕਿ ਮਲੇਸ਼ੀਆ ਜਾਣਾ ਸੀ। ਸੋ ਇਹਨੂੰ ਪਤਾ ਲੱਗਾ ਜੀ ਏਅਰਪੋਰਟ ਪੁਲਿਸ ਦੇ ਕੋਲੇ ਜਿਹੜਾ ਉਹ ਫੜਾ ਦਿੱਤਾ ਗਿਆ ਉਹਨੂੰ, ਦੇ ਦਿੱਤਾ ਗਿਆ ਉਹਨੂੰ ਵੀ ਭਾਈ ਇਹਦੇ ਤੇ ਕਾਰਵਾਈ ਕਰੋ ਬਣਦੀ, ਇਹਦੇ ਕੋਲੋਂ ਪੁੱਛਗਿੱਛ ਕਰੋ। ਸੋ ਵੇਹਨੇ ਭਾਈ ਇਹਦੇ ਕੋਲੋਂ ਕੀ ਕੀ ਜਾਣਕਾਰੀਆਂ ਮਿਲਦੀਆਂ। ਪਰ ਜੇਕਰ ਏਅਰਪੋਰਟ ਦੇ ਉੱਤੇ ਬੰਦਾ ਕਾਰਤੂਸ ਲੈ ਕੇ ਚਲਾ ਜਾਂਦਾ, ਜੇਕਰ ਉੱਥੋਂ ਵੀ ਇਹੋ ਜਿਹੀ ਖਬਰ ਆਉਂਦੀ ਹੈ, ਇਹਦੇ ਉੱਤੇ ਹੈਰਾਨੀ ਤੇ ਦੁੱਖ ਦੋਵੇਂ ਗੱਲਾਂ ਹੁੰਦੀਆਂ ਵੀ ਭਾਈ ਇਹਦੇ ਪਿੱਛੇ ਕੋਈ ਸਾਜ਼ਿਸ਼ ਤਾਂ ਨਹੀਂ, ਇਹਦੇ ਪਿੱਛੇ ਕਾਰਨ ਕਿਹੜੇ ਕਿਹੜੇ ਆ। ਕਈ ਵਾਰੀ ਬੰਦਾ, ਮੈਂ ਕਈ ਇਹੋ ਜਿਹੇ ਲੋਕਾਂ ਦੇ ਬਾਰੇ ਖਬਰਾਂ ਜਾਣੀਆਂ ਕਿ ਦਿੱਲੀ ਏਅਰਪੋਰਟ ਤੇ ਬੰਦਾ ਚਲਾ ਗਿਆ, ਉਹਦੇ ਕੋਟ ਦੀ ਜੇਬ ਦੇ ਵਿੱਚ ਕਾਰਤੂਸ ਰਹਿ ਗਿਆ।
ਜਾਂ ਚੱਲਿਆ ਹੋਇਆ ਕਾਰਤੂਸ ਉਹਦੀ ਪੈਂਟ ਦੀ ਜੇਬ ਦੇ ਵਿੱਚ ਰਹਿ ਗਿਆ। ਉਹ ਚਲੋ ਆਪਾਂ ਮੰਨ ਲੈਂਦੇ ਹਾਂ, ਹਾਲਾਂਕਿ ਇਹੋ ਜਿਹੀ ਮੂਰਖਤਾ ਕਰਨੀ ਨਹੀਂ ਚਾਹੀਦੀ, ਆਪਾਂ ਇਹ ਮੰਨ ਲੈਂਦੇ ਹਾਂ ਕਿ ਚਲੋ ਯਾਰ ਭੁਲੇਖੇ ਦੇ ਨਾਲ ਇਹਦੀ ਜੇਬ 'ਚ ਰਹਿ ਗਿਆ, ਇਹ ਕੱਢਣਾ ਭੁੱਲ ਗਿਆ। ਪਰ ਬੈਗ ਦੇ ਵਿੱਚ 12 ਕਾਰਤੂਸ ਹੋਣ ਤੇ ਬੰਦਾ ਇੰਟਰਨੈਸ਼ਨਲ ਫਲਾਈਟ ਦੇ ਵਿੱਚ ਸਫ਼ਰ ਕਰਨ ਦੀ ਇੱਛਾ ਪਾਲਦਾ ਹੋਵੇ, ਉੱਥੇ ਏਅਰਪੋਰਟ ਤੇ ਆਇਆ ਹੋਵੇ, ਇਹ ਬਹੁਤ ਸ਼ੱਕੀ ਮਾਮਲਾ। ਇਸ ਮਾਮਲੇ ਦੇ ਉੱਤੇ ਹੁਣ ਪੁਲਿਸ ਕੀ ਕਾਰਵਾਈ ਕਰਦੀ ਹੈ, ਇਹਦੇ ਵਿੱਚੋਂ ਕੀ ਨਵੇਂ-ਨਵੇਂ ਖੁਲਾਸੇ ਹੁੰਦੇ ਆ, ਇਹ ਬੰਦੇ ਦੇ ਬਾਰੇ ਕੀ ਕੀ ਹੋਰ ਜਾਣਕਾਰੀਆਂ ਆਉਂਦੀਆਂ, ਇਹਦੇ ਵੱਲ ਸਭ ਦਾ ਧਿਆਨ ਟਿਕਿਆ ਹੋਇਆ ਤੇ ਵੇਹਨੇ ਜਗਤਾਰ ਸਿੰਘ ਢਿੱਲੋਂ ਦੇ ਕੋਲੋਂ ਹੋਰ ਕੀ ਕੀ ਨਿਕਲ ਕੇ ਸਾਹਮਣੇ ਆਉਂਦਾ ਜੀ। ਅਗਲੀ ਮਹੱਤਵਪੂਰਨ ਜਾਣਕਾਰੀ ਇਹ ਆ ਕਿ Punjabi ਆ ਜਿਹੜੇ ਸ਼ੌਕ ਦੇ ਤੰਦ ਪਾਉਂਦੇ ਪਾਉਂਦੇ ਤੇ ਚੁੱਲ੍ਹੇ ਦੇ ਉੱਤੇ ਰੋਟੀ ਪਕਾਉਣੀ ਭੁੱਲ ਗਏ ਆ ਤੇ ਹੁਣ ਚੁੱਲ੍ਹੇ ਦੀ ਰੋਟੀ ਨੂੰ ਪਸੰਦ ਕੋਈ ਨਹੀਂ ਕਰਦਾ। ਤੇ ਪੰਜਾਬੀਆਂ ਦਾ ਸਾਲਾਨਾ ਖਰਚਾ 6000 ਕਰੋੜ ਤੋਂ ਉੱਤੇ ਪਹੁੰਚ ਗਿਆ ਹੋਟਲਾਂ ਦੇ ਵਿੱਚ, ਢਾਬਿਆਂ ਦੇ ਵਿੱਚ, ਰੈਸਟੋਰੈਂਟ ਦੇ ਵਿੱਚ ਖਾਣ ਪੀਣ ਤੇ। ਪਿੰਡ ਪਿੰਡ ਦੇ ਵਿੱਚ ਸੱਚ ਜਾਣਿਓ ਵੀ ਜੰਕ ਫੂਡ ਪਹੁੰਚ ਗਿਆ ਤੇ ਵੱਡੇ ਵੱਡੇ ਹੋਟਲ ਇਸ ਵੇਲੇ ਨਵੀਆਂ ਇਮਾਰਤਾਂ ਬਣਾ ਰਹੇ ਵੀ ਭਾਈ ਇਹ ਤਾਂ ਚੱਲ ਗਿਆ ਤੇ ਹੁਣ ਅਗਲਾ ਵੀ ਚੱਲੇ। ਇੱਕ ਵੇਰਵਾ ਸਾਹਮਣੇ ਆਇਆ, ਹੈਰਾਨ ਕਰ ਗਿਆ। 2017-18 ਤੋਂ ਲੈ ਕੇ ਸਤੰਬਰ 2024 ਤੱਕ Punjab ਦੇ ਲੋਕਾਂ ਨੇ 37,463 ਕਰੋੜ ਰੁਪਈਆ ਰੈਸਟੋਰੈਂਟ, ਢਾਬਿਆਂ ਤੇ ਹੋਟਲਾਂ ਦੇ ਵਿੱਚ ਖਾਣ ਪੀਣ ਤੇ ਖਰਚ ਕੀਤਾ। Punjab ਸਰਕਾਰ ਨੂੰ ਵੀ ਇਹਦਾ ਫਾਇਦਾ ਹੀ ਹੋਇਆ। 700 ਤੇ ਲਗਭਗ 41 ਕਰੋੜ ਰੁਪਈਆ ਟੈਕਸ ਦੇ ਤੌਰ ਤੇ ਪ੍ਰਾਪਤ ਹੋਇਆ। 2023-24 ਦੇ ਵਿੱਚ ਪੰਜਾਬੀਆਂ ਨੇ 6600 ਤੇ 1 ਕਰੋੜ ਰੁਪਈਆ ਖਾਣ ਪੀਣ ਦੇ ਉੱਤੇ ਖਰਚਿਆ ਸੀ। ਸਾਲ 2022-23 ਦੇ ਵਿੱਚ ਇਹ ਖਰਚਾ ਹੋਟਲਾਂ, ਢਾਬਿਆਂ, ਰੈਸਟੋਰੈਂਟਾਂ ਵਾਲਾ 5804 ਕਰੋੜ ਰੁਪਈਏ ਤੋਂ ਵੱਧ ਗਿਆ। ਸਾਲ 2018-19 ਦੇ ਵਿੱਚ ਖਾਣ ਪੀਣ ਦਾ ਇਹ ਖਰਚਾ 3400 ਕਰੋੜ ਰੁਪਈਏ ਦੇ ਕਰੀਬ ਸੀ। ਕਰੋਨਾ ਕਾਲ ਦੇ ਮੌਕੇ ਯਾਨੀ ਕਿ 2020-21 ਦੇ ਵਿੱਚ ਖਾਣ ਪੀਣ ਦਾ ਇਹ ਖਰਚਾ 2690 ਕਰੋੜ ਤੋਂ ਵੱਧ ਸੀ। Punjab ਦੇ ਵਿੱਚ ਹਰ ਵਰੇ ਹੋਟਲਾਂ ਤੇ ਰੈਸਟੋਰੈਂਟਾਂ ਤੋਂ ਖਾਣ ਪੀਣ ਵਾਲੇ ਲੋਕਾਂ ਦੀ ਗਿਣਤੀ ਵੱਧ ਰਹੀ ਹੈ ਤੇ ਇਹ ਅੰਕੜਾ ਸਿਰਫ ਉਹਨਾਂ ਹੋਟਲਾਂ ਢਾਬਿਆਂ ਦਾ ਜਿਹੜੇ ਕਿ ਟੈਕਸ ਭਰਦੇ ਆ, ਪਰ Punjab ਦੇ ਵਿੱਚ 90% ਹੋਟਲ, ਰੈਸਟੋਰੈਂਟ, ਢਾਬੇ ਟੈਕਸ ਨਹੀਂ ਭਰਦੇ। Punjab ਦੇ ਵਿੱਚ ਇਹ ਅੰਕੜਾ ਤਾਂ ਸਾਹਮਣੇ ਆਇਆ ਕਿਉਂਕਿ GST ਪੇ ਕਰਨੀ ਪੈਂਦੀ ਆ। ਮੰਨ ਲਓ ਕਿ ਮੈਂ ਕਿਸੇ ਪੰਜ ਤਾਰਾ ਹੋਟਲ ਦੇ ਵਿੱਚ ਰੋਟੀ ਪਾਣੀ ਛਕਣ ਜਾਵਾਂ, ਉੱਥੇ ਮੇਰਾ ਜਿੰਨਾ ਕੁੱਲ ਬਿੱਲ ਬਣਨਾ ਉਹਦੇ ਉੱਤੇ ਜਿਹੜਾ GST ਵੀ ਲੱਗਦੀ ਆ, ਉਹਦੇ ਉੱਤੇ ਸੂਬੇ ਦਾ ਟੈਕਸ ਵੀ ਲੱਗਦਾ, ਉਹਦੇ ਉੱਤੇ ਕੇਂਦਰ ਦਾ ਟੈਕਸ ਵੀ ਲੱਗਦਾ। ਇਹ ਉਹ ਜਦੋਂ ਟੈਕਸ ਦਾ ਭੁਗਤਾਨ ਕਰਦੇ ਆ ਸਰਕਾਰੀ ਖਜ਼ਾਨੇ ਵਿੱਚ ਤੇ ਤਾਂ ਵੇਰਵਾ ਸਾਹਮਣੇ ਆਇਆ ਕਿ Punjab ਦੀ ਸਰਕਾਰ ਨੂੰ 740 ਕਰੋੜ ਰੁਪਏ ਤੋਂ ਵੱਧ 7 ਕੁ ਵਰ੍ਹਿਆਂ ਦੇ ਵਿੱਚ ਟੈਕਸ ਦੇ ਤੌਰ ਦੇ ਉੱਤੇ ਆਇਆ। ਪਰ ਜਿਹੜੇ 90% ਤੋਂ ਵੱਧ ਵੱਡੇ ਵੱਡੇ ਢਾਬੇ ਜਿਹੜੇ ਦਿਨ ਰਾਤ ਚੱਲਦੇ ਆ, ਵੱਡੇ ਵੱਡੇ ਹੋਟਲ ਜਿਹੜੇ ਦਿਨ ਰਾਤ ਚੱਲਦੇ ਆ, ਵੱਡੇ ਵੱਡੇ ਰੈਸਟੋਰੈਂਟ ਜਿਹੜੇ ਦਿਨ ਰਾਤ ਚੱਲਦੇ ਆ, ਉਹਨਾਂ ਦੇ ਵੱਲੋਂ ਟੈਕਸ ਇੱਕ ਨਹੀਂ ਭਰਿਆ ਜਾਂਦਾ, ਇੱਕ ਪੈਸਾ ਵੀ ਉਹਨਾਂ ਦਾ ਵੇਰਵਾ ਨਹੀਂ। ਪਰ ਜੇਕਰ ਇਹਦਾ ਵੇਰਵਾ ਵੀ ਵਿੱਚ ਆ ਜੇ ਵੀ ਭਾਈ ਉਹ ਸਾਰੇ ਟੈਕਸ ਭਰਨ ਲੱਗ ਜਾਣ ਤਾਂ ਅਰਬਾਂ ਰੁਪਈਆ Punjab ਦੇ ਲੋਕ ਆ ਜਿਹੜੇ ਉਹ ਸਾਲ ਦੇ ਵਿੱਚ ਇਸ ਤਰੀਕੇ ਦੇ ਨਾਲ ਚਟਕਾਰਿਆਂ ਦੇ ਰੂਪ ਦੇ ਵਿੱਚ ਬਰਗਰ ਖਾਣੇ, ਪੀਜ਼ੇ ਖਾਣੇ ਆ, ਮਨਚੂਰੀਅਨ ਖਾਣੀ ਆ, ਫਰੈਂਚ ਫਰਾਈਜ਼ ਖਾਣੀ ਆ, ਉਹ ਖਾਣਾ, ਲੱਲਾ ਭੱਬਾ ਖਾਣਾ, ਇਹਦੇ ਉੱਤੇ ਖਰਚ ਕਰਦੇ ਆ।
ਹਾਲਾਂਕਿ ਕਦੇ ਕਦਾਈ ਇਹਨਾਂ ਚੀਜ਼ਾਂ ਦੇ ਖਾਣ ਦੇ ਉੱਤੇ ਕੋਈ ਰੋਕ ਨਹੀਂ ਲਾਈ ਜਾ ਸਕਦੀ, ਪਰ ਪੰਜਾਬੀਆਂ ਨੂੰ ਲੱਗਦੀਆਂ ਜਿਹੜੀਆਂ ਚੀਜ਼ਾਂ ਚਟਪਟੀਆਂ ਚੰਗੀਆਂ, ਉਹਦੇ ਕਰਕੇ Punjab ਦੇ ਲੋਕਾਂ ਦੀ ਸਿਹਤ ਦਾ ਕੀ ਹਾਲ ਬਣਿਆ ਪਿਆ ਤੇ Punjab ਦੇ ਲੋਕ ਕਿਵੇਂ ਕੜੀ ਵਰਗਾ ਸਰੀਰ ਤੇ ਕਿਵੇਂ ਥੁੱਥਲ ਸਰੀਰਾਂ ਦੇ ਮਾਲਕ ਬਣਦੇ ਜਾ ਰਹੇ ਆ, ਇਹਦੇ ਬਾਰੇ ਆਪਾਂ ਜਾਣਦੇ ਆ। ਪਰ ਜੇਕਰ ਕਿਸੇ ਨੂੰ ਕਹੀਏ ਤਾਂ ਬੰਦਾ ਭਾਈ ਅੱਗੋਂ ਅੱਖਾਂ ਕੱਢ ਕੇ ਪੈਂਦਾ ਵੀ ਤੈਨੂੰ ਵੱਧ ਜਾਣਕਾਰੀ ਆ, ਤੂੰ ਕੀ ਲੈਣਾ, ਤੂੰ ਵਿੱਚੋਂ ਵੜੇਵੇਂ ਲੈਣੇ ਆ। Punjab ਦੇ ਲੋਕ ਭਾਈ ਇਸ ਤਰੀਕੇ ਨਾਲ ਗਲ ਵੀ ਪੈਂਦੇ, ਇਸ ਕਰਕੇ ਮਰਜ਼ੀ ਆ ਸਭ ਦੀ ਆਪੋ ਆਪਣੀ, ਉਹਨਾਂ ਨੇ ਕੀ ਖਾਣਾ ਤੇ ਕੀ ਪੀਣਾ। ਅਗਲੀ ਜਾਣਕਾਰੀ ਇਹ ਆ ਕਿ Punjab ਦੇ ਵਿੱਚ ਭਾਈ ਫਿਲਮ ਫੁਲਮ ਹਾਲ ਦੀ ਘੜੀ ਚੱਲ ਕੋਈ ਨਹੀਂ ਰਹੀ। Punjab ਦੇ ਵਿੱਚ ਚੰਗੀਆਂ ਫਿਲਮਾਂ ਦਾ ਕਾਲ ਪਿਆ, ਫਿਲਮ ਆਉਂਦੀ ਮਗਰੋਂ ਤੇ ਭੱਜ ਪਹਿਲਾਂ ਜਾਂਦੀ ਆ। Punjab ਦੇ ਵਿੱਚ ਗਾਣਾ ਆਉਂਦਾ ਮਗਰੋਂ ਤੇ ਫੇਲ ਪਹਿਲਾਂ ਹੋ ਜਾਂਦਾ। ਸੋ ਚੰਗੀਆਂ ਫਿਲਮਾਂ ਤੇ ਚੰਗੇ ਗਾਣੇ Punjab ਦੇ ਵਿੱਚ ਹਾਲੇ ਆ ਨਹੀਂ ਰਹੇ, ਤੇ ਜਦੋਂ ਆਏ ਤੇ ਉਹਦਾ ਵੀ ਜ਼ਿਕਰ ਕਰਾਂਗੇ। ਪਰ ਇੱਕ ਸਾਊਥ ਦੀ ਫਿਲਮ ਪੁਸ਼ਪਾ 2 ਰਿਲੀਜ਼ ਹੋ ਗਈ ਆ। ਇਹ ਦੇਖੋ ਕਮਾਲ ਦੀ ਗੱਲ, ਦੱਖਣ ਦੀਆਂ ਫਿਲਮਾਂ ਦਾ ਜਨੂਨ ਪੰਜਾਬੀਆਂ ਦੇ ਵੀ ਤੇ ਗੈਰ ਪੰਜਾਬੀਆਂ ਦੇ ਸਿਰ ਤੇ ਕਿਵੇਂ ਸਵਾਰ ਹੋਇਆ। ਪਤਾ ਲੱਗਾ ਜੀ ਕਿ ਇੱਕ ਸਿਨੇਮੇ ਦੇ ਵੱਲ ਗਏ ਸੀਗੇ ਅੱਲੂ ਅਰਜੁਨ ਹੋਰੀ ਆਪਦੀ ਫਿਲਮ ਦਾ ਰਿਸਪੌਂਸ ਦੇਖਣ ਦੇ ਲਈ। ਉੱਥੇ ਕਹਿੰਦੇ ਪ੍ਰਸ਼ੰਸਕਾਂ ਦੇ ਵਿੱਚ ਭਗਦੜ ਮਚ ਗਈ ਤੇ ਇੱਕ ਜਣੇ ਦੀ ਮੌਤ ਵੀ ਹੋ ਗਈ ਆ। ਸੋ ਅੱਲੂ ਅਰਜੁਨ ਦੀ ਇਹ ਫਿਲਮ ਰਿਕਾਰਡ ਤੋੜ ਕਾਮਯਾਬੀ ਹਾਸਲ ਕਰ ਰਹੀ ਹੈ। ਇਹ ਕਹਿੰਦੇ ਵੀ 500-700 ਕਰੋੜ ਰੁਪਈਆ ਤਾਂ ਕਹਿੰਦੇ ਵੀ ਪਹਿਲੇ ਇੱਕ ਹਫ਼ਤੇ ਦੇ ਵਿੱਚ ਇਕੱਠਾ ਕੁੱਠਾ ਕਰ ਜੂਗੀ। ਤੇ ਪਿਛਲੀ ਵਾਰ ਵੀ ਪੁਸ਼ਪਾ ਦਾ ਭਾਗ ਜਿਹੜਾ ਪਹਿਲਾ ਸੀ ਅੱਲੂ ਅਰਜੁਨ ਦਾ, ਉਹਨੇ ਕਮਾਲ ਕਰਤੀ ਸੀ, ਤੇ ਹੁਣ ਵੀ ਕਹਿੰਦੇ ਵੀ ਇਹ ਜਿਹੜਾ ਦੂਜਾ ਭਾਗ ਆਇਆ ਇਹਨੇ ਕਮਾਲ ਕਰਨ ਦੀ ਆਸ ਬਣਾਈ ਆ। ਸੋ ਵੇਹਨੇ ਭਾਈ ਇਹ ਕਿੱਥੇ ਜੇ ਜਾ ਕੇ ਅੰਕੜਾ ਰੁਕਦਾ। ਤੇ Punjab ਦੇ ਮੌਸਮ ਦੀ ਗੱਲ ਕਰੀਏ ਤਾਂ Punjab ਦੇ ਵਿੱਚ ਇਸ ਵੇਲੇ ਦਿਨ ਦੇ ਵੇਲੇ ਮੌਸਮ ਗਰਮ ਤੇ ਖੁਸ਼ਕ ਹੈ। 32 ਤੋਂ ਲੈ ਕੇ 34 ਡਿਗਰੀ ਤੱਕ ਹਰ ਰੋਜ਼ ਟੈਂਪਰੇਚਰ ਆ। ਰਾਤ ਦੇ ਵੇਲੇ ਥੋੜੀ ਜਿਹੀ ਠੰਡ ਹੁੰਦੀ ਕੰਬਲ ਵਾਲੀ, ਪਰ Punjab ਦੇ ਵਿੱਚ ਦਸੰਬਰ ਦਾ ਪਹਿਲਾ ਹਫ਼ਤਾ ਲਗਭਗ ਨਿਕਲ ਚੁੱਕਿਆ, ਇਸ ਦੇ ਬਾਵਜੂਦ ਉਦਾਂ ਦੀ ਠੰਡ ਹੈ ਨਹੀਂ ਜਿੱਦਾਂ ਦੀ ਕਿ ਆਮ ਤੌਰ ਦੇ ਉੱਤੇ ਹੁੰਦੀ ਸੀ ਜਾਂ ਹੁੰਦੀ ਹੈ। ਬਹੁਤ ਬਹੁਤ ਮਿਹਰਬਾਨੀ। ਕੱਲ ਨੂੰ ਇਸੇ ਵੇਲੇ ਕੁਝ ਹੋਰ ਖਬਰਾਂ, ਕੁਝ ਹੋਰ ਜਾਣਕਾਰੀਆਂ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।